ਤੇ ਮਲੇਰਕੋਟਲਾ ਦੇ ਵਿੱਚ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋ ਗਏ। ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜ਼ਮੀਨ ਜਿਹੜੀ ਹੈ ਅਕਵਾਇਰ ਕਰਨ ਦਾ ਮਾਮਲਾ ਹੈ। ਵਾਹੀਯੋਗ ਜ਼ਮੀਨ ਦੇ ਹਿਸਾਬ ਦੇ ਨਾਲ ਮੁਆਵਜ਼ਾ ਸਰਕਾਰ ਦੇਵੇ, ਇਹ ਲਗਾਤਾਰ ਕਿਹਾ ਜਾ ਰਿਹਾ ਹੈ ਤੇ ਵਾਹੀਯੋਗ ਜ਼ਮੀਨ ਦੇ ਹਿਸਾਬ ਦੇ ਨਾਲ ਮੁਆਵਜ਼ਾ ਸਰਕਾਰ ਦੇਵੇ। ਮਲੇਰਕੋਟਲਾ ਦੇ ਵਿੱਚ ਕਿਸਾਨ ਤੇ ਪੁਲਿਸ ਜਿਹੜੇ ਨੇ ਆਮੋ ਸਾਹਮਣੇ ਨਜ਼ਰ ਆਏ। ਦੱਸਦੇ ਕਿ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜ਼ਮੀਨ ਨੂੰ ਐਕਵਾਇਰ ਕਰਨ ਦਾ ਜਿਹੜਾ ਮਾਮਲਾ ਹੈ, ਉਸ ਨੂੰ ਲੈ ਕੇ ਕਿਸਾਨ ਤੇ ਪੁਲਿਸ ਜਿਹੜੇ ਨੇ ਆਮੋ ਸਾਹਮਣੇ ਹੋਏ। ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜ਼ਮੀਨ ਦੇ ਮਾਮਲੇ ਤੇ ਜਿਹੜਾ ਉਹਨਾਂ ਕਿਹਾ ਕਿ ਵਾਹੀਯੋਗ ਜਿਹੜੀ ਜ਼ਮੀਨ ਹੈ, ਦੱਸਦੇ ਕਿ ਇਹ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜ਼ਮੀਨ ਜਿਹੜੀ ਹੈ ਐਕਵਾਇਰ ਕਰਨ ਨੂੰ ਲੈ ਕੇ ਇਹ ਆਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ ਪੁਲਿਸ ਤੇ ਕਿਸਾਨ।
ਮੈਂ ਕੇਵਲ ਸਿੰਘ ਭੜੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮਲੇਰਕੋਟਲਾ। ਅੱਜ ਕੀ ਹੋਇਆ? ਅੱਜ ਅਸੀਂ ਇੱਥੇ ਜਿਹੜਾ ਪਰਸੋਂ ਇੱਥੋਂ ਦੇ ਪ੍ਰਸ਼ਾਸਨ ਨੇ ਸਾਡੇ ਨਾਲ ਸਵੇਰੇ ਮੀਟਿੰਗ ਕਰਕੇ ਕਿ ਅਸੀਂ ਉਸ ਕਿਸਾਨਾਂ ਦੇ ਪੈਸੇ ਹਰ ਹਾਲ ਦੇ ਵਿੱਚ ਪਾ ਕੇ ਕਬਜ਼ੇ ਕਰਾਂਗੇ, ਉਹਦੀ ਵਾਅਦਾ ਖਿਲਾਫੀ ਕਰਕੇ ਪਰਸੋਂ ਸ਼ਾਮ ਨੂੰ ਪੰਜ ਵਜੇ ਉੱਥੇ ਜਾ ਕੇ ਕਬਜ਼ਾ ਕੀਤਾ। ਸਾਡੇ ਸਤਾਰਾਂ ਕਿਸਾਨ ਮੇਰੇ ਸਮੇਤ ਤਿੰਨ ਔਰਤਾਂ ਨੂੰ ਗ੍ਰਿਫਤਾਰ ਕਰਕੇ ਸੀਆਈਏ ਸਟਾਫ ਮੋਹਰਾਂ ਨੇ ਰੱਖਿਆ ਗਿਆ ਸ਼ਾਮ ਨੂੰ ਨੌਂ ਵਜੇ ਤੱਕ। ਅੱਜ ਅਸੀਂ ਉਸ ਜ਼ਮੀਨ ਦੇ ਉੱਤੇ ਦੁਬਾਰਾ ਕਬਜ਼ਾ ਲੈਣ ਦੇ ਲਈ ਉਹ ਜ਼ਮੀਨ ਤੇ ਜਾਵਾਂਗੇ।
ਕੋਈ ਧੱਕਾ ਮੁੱਕੀ ਵੀ ਹੋਈ ਆ ਕੋਈ?
ਪ੍ਰਸ਼ਾਸਨ ਇਹ ਗੱਲ ਤੇ ਆਇਆ ਹੋਇਆ, ਨਾਕੇ ਲਾ ਰਿਹਾ, ਪਿੱਛੇ ਨਾਕਾ ਭੰਨਿਆ, ਅੱਗੇ ਪ੍ਰਸ਼ਾਸਨ ਨਾਕੇ ਲਾਊ, ਜਿਵੇਂ ਸੂਬਾ ਕਮੇਟੀ ਦਾ ਕੋਈ ਫੈਸਲਾ, ਉਸ ਫੈਸਲੇ ਫੁੱਲ ਚੜਾਉਂਦੇ ਹੋਏ ਅੱਗੇ ਵਧਾਂਗੇ।
ਕਿੰਨੇ ਕੁ ਵਰਕਰ ਜਥੇਬੰਦੀਆਂ ਦੇ ਆਗੂ ਤੇ?
ਸਾਡੇ ਚਾਰ ਜ਼ਿਲ੍ਹਿਆਂ ਦੇ ਵਰਕਰ ਨੇ, ਜਿਹਦੀ ਗਿਣਤੀ ਕੋਈ ਹਜ਼ਾਰਾਂ ਚ ਹੈਗੀ, ਕਿਉਂਕਿ ਵੱਡੀ ਪੱਧਰ ਤੇ ਲੋਕ ਜਾਂ ਸਾਡੀਆਂ ਮਾਵਾਂ ਭੈਣਾਂ ਉਹ ਜ਼ਮੀਨਾਂ ਤੇ ਕਬਜ਼ਾ ਕਰਨ ਲਈ ਪਹੁੰਚੇ ਆ, ਜਿਹੜੀਆਂ ਜ਼ਮੀਨਾਂ ਧੱਕੇ ਨਾਲ ਇੱਥੋਂ ਪ੍ਰਸ਼ਾਸਨ ਪਰਸੋਂ ਕਬਜ਼ਾ ਲੈ ਕੇ ਗਿਆ ਸੀਗਾ ਬਿਨਾਂ ਪੈਸੇ ਦਿੱਤੇ ਹੋਏ।
ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜ਼ਮੀਨ ਐਕਵਾਇਰ ਨੂੰ ਲੈ ਕੇ ਮਲੇਰਕੋਟਲਾ ਦੇ ਵਿੱਚ ਕਿਸਾਨ ਤੇ ਪੁਲਿਸ ਜਿਹੜੇ ਨੇ ਆਮੋ ਸਾਹਮਣੇ ਹੋ ਗਏ। ਵਾਹੀਯੋਗ ਜ਼ਮੀਨ ਦੇ ਹਿਸਾਬ ਦੇ ਨਾਲ ਮੁਆਵਜ਼ਾ ਦੇਵੇ, ਇਹ ਲਗਾਤਾਰ ਮੰਗ ਕੀਤੀ ਗਈ ਤੇ ਮਲੇਰਕੋਟਲਾ ਦੇ ਵਿੱਚ ਕਿਸਾਨ ਤੇ ਪੁਲਿਸ ਜਿਹੜੇ ਨੇ ਆਮੋ ਸਾਹਮਣੇ ਹੁੰਦੇ ਨਜ਼ਰ ਆਏ। ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿਸਾਨ ਤੇ ਪੁਲਿਸ ਜਿਹੜੇ ਨੇ ਆਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ ਨੇ। ਸਰਕਾਰ ਮੁਆਵਜ਼ਾ ਦੇਵੇ ਵਾਹੀਯੋਗ ਜ਼ਮੀਨ ਦੇ ਹਿਸਾਬ ਦੇ ਨਾਲ, ਇਹ ਲਗਾਤਾਰ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਤੇ ਕਿਸਾਨ ਜਿਹੜੇ ਨੇ ਆਮੋ ਸਾਹਮਣੇ ਹੋ ਚੁੱਕੇ ਸੀ।